ਲੋ ਭਾਈ, ਅਮਨ ਵੀ ਆ ਗਿਆ ਟਰੈਕਟਰ ਲੈ ਕੇ, ਚਾਹ ਪੀਣ ਲੱਗ ਰਹੇ ਆ। ਬਾਕੀ John Deere ਦਾ ਵੇਟ ਬੂਟ ਉਤਾਰ ਦਿਆ ਅਮਨ ਨੇ ਸਾਰਾ, ਕਿਉਂਕਿ ਨਾ ਇਹ ਰੀਪਰ ਮੈਂ ਚਲਾਣਾ ਬਾਈ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਤੁਮੇ ਸਾਰੇ ਹੋਵੋਗੇ ਵਧੀਆ ਹੋਵੋਗੇ, ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਅੱਜ ਕਣਕ ਵਢਾਣ ਜਾ ਰਹੇ ਆ। ਬਹੁਤ ਦਿਨ ਤੇ ਬਹੁਤ ਦਿਨ ਤੇ ਬਾਈ ਵਾਹ ਨਹੀਂ ਪਾਇਆ ਹੈ, ਨਾ ਕੋਈ ਵੀਡੀਓ ਪਾਈ ਨਾ ਕੁਛ, ਕਿਉਂਕਿ ਥੋੜਾ ਨਾ ਉਲਝ ਰਹੇ ਤੇ ਬਾਈ। ਆਪਾਂ ਨੇ ਨਾ ਸ਼ੋਪ ਕਰੀ ਆ ਨਵੀਂ, ਤੋ ਕਰਕੇ ਨਾ ਉਲਝੇ ਹੋਏ ਤੇ। ਅੱਜ ਵੀ ਮਸੋਂ ਟਾਈਮ ਮਿਲਿਆ, ਦੁਪਹਿਰ ਕੇ ਹਲੀ ਡੇਢ ਦੋ ਵੱਜ ਰਿਹਾ ਕਣਕ ਵਢਾਣੇ ਕਾ। ਮੈਂ ਜਾਣ ਲੱਗ ਰਿਹਾ ਟਰੈਕਟਰ ਦਾ ਕੱਪੜਾ ਮਾਰਨੇ ਕੀ ਵੀ ਵੇਲੇ ਟਾਈਮ ਨਹੀਂ ਲੱਗਿਆ ਹੈ। ਪਹਿਲਾਂ ਟਰਾਲੀ ਦਾ ਪੱਲੜ ਲਾਇਆ, ਇਹ ਪੱਲੜ ਲਾ ਕੇ ਟਰਾਲੀ ਲੈ ਜਾਊਂਗਾ। ਬਾਕੀ ਦੇਖੋ ਮਸ਼ੀਨ ਵਹੀਂ ਚੱਲ ਰਹੀ ਆ ਆਪਣੇ ਨੇੜੇ ਹੀ, ਬਸ ਘੰਟੇ ਮਾ ਵਿਹਲੀ ਹੋ ਜਾ, ਡੇਢ ਮਾ ਹੋ ਜਾਏਗੀ, ਜਦ ਵੀ ਵਿਹਲੀ ਹੋ ਗਿਆ ਆਪਣਾ ਕੰਮ ਚੱਲ ਜਾਣਾ। ਟੈਂਪੋ ਆ ਗਿਆ ਅੱਗਾ ਯਾਰ। ਹੈਂ? ਆ ਰਿਹਾ ਮੈਂ, ਦਸ ਮਿੰਟ ਕੱਢ, ਮੈਂ ਟਰਾਲੀ ਜੋੜ ਕਰ। ਬਾਅਦ ਮੈਂ ਟਰਾਲੀ ਟਰਾਲੀ ਤੇ ਜੋੜਾ ਹੂੰ। ਪੂਰੀ ਆ ਟਰਾਲੀ ਖੜੀ, ਟਰਾਲੀ ਜੋੜ ਕਰ। ਗਾਹਕ ਵਾ ਗਾਹਕ ਚੜਿਆ ਫੜਿਆ ਦੁਕਾਨ ਕਾ, ਕਹਿ ਰਿਹਾ ਬਾਈ ਮੈਨੂੰ ਪੱਖਾ ਦੇ ਲੈ। ਮੈਂ ਕਿਹਾ ਚੱਲ ਦੇ ਦੇ ਬਾਈ ਤੈਨੂੰ। ਟਰਾਲੀ ਕਾ ਨਿਊ ਆ ਜੋੜੇ ਕਾ ਫਾਇਦਾ ਯਾਰ, ਕੋਈ ਹੋਰ ਨਾ ਜੋੜ ਲੈ ਜਾ। ਇੱਕ ਆਪਣਾ ਟਰੈਕਟਰ ਹੋ ਜਾਏਗਾ, ਇੱਕ ਅਮਨ ਵਾਲਾ ਟਰੈਕਟਰ ਹੋ ਜਾਏਗਾ। ਦੇਖਾਂ ਵਢਾਵਾਂ ਕਿੰਨੀ ਕੁ ਵਢਾ ਹੋਣੀ ਆ। ਬਾਕੀ ਮਿੱਤਰੋ, ਅੱਜ ਨਾ ਆਪਣੇ ਦੋਨੋਂ ਜਗ੍ਹਾ ਮਸ਼ੀਨ ਚੱਲ ਰਹੀ ਆ। ਅੱਜ ਉਰੇ ਵੀ ਕਣਕ ਵੱਢ ਰਹੇ, ਪਰ ਕੁਰੂਕਸ਼ੇਤਰ ਵੀ ਕਣਕ ਵੱਢ ਰਹੇ। ਉਹਨਾਂ ਕਾ ਵੀ ਫੋਨ ਆਇਆ ਤਾਂ ਮਾਮਾ ਜੀ ਕਾ, ਕਹੇ ਆ ਜਾਂਦਾ ਕਣਕ ਵਢਾ। ਮੈਂ ਮੈਂ ਕਹਾਂ ਕਹਾਂ ਹੂੰ, ਕੱਲਾ ਬੰਦਾ ਬਾਈ, ਦੁਕਾਨ ਮਾ ਬੈਠਾ, ਕਣਕ ਵਢਾਊਂ, ਉਰਾ ਵਢਾਊਂ ਕੋ ਵਹਾਂ ਵਢਾਊਂ, ਕਹਾਂ ਵਢਾਊਂ। ਮੈਂ ਕਿਹਾ ਕਰੋ ਕੋਈ ਹੱਲ ਮਸਲਾ। ਕਹਿ ਰਹੇ ਚੱਲ ਵੱਢਾਂ ਹੂੰ। ਉਹ ਨਹੀਂ ਹੁਆ ਰਹੇ ਬੰਦੇ ਵੀ ਚੱਲ ਤਲਵਾ ਤਲੂ ਦੇ ਆਪਣਾ ਮੰਡੀਆਂ ਬੈਠ ਗਾ, ਕਿਆ ਹਿਸਾਬ ਕਿਤਾਬ। ਮੈਂ ਕਿਹਾ ਚਲੋ ਦੇਖੀ ਜਾਏ।
ਟਾਈਮ ਮਿੱਤਰੋ ਦੋ ਢਾਈ ਦਾ ਹੋ ਰਿਹਾ। ਪਹਿਲਾਂ ਸਾਲਾ ਪੱਲੜ ਲਾਇਆ ਸਾਰੀ ਟਰਾਲੀ ਦਾ ਬਾਈ। ਦੁਪਹਿਰਾ ਪੂਰਾ ਇੱਕ ਵਜੇ ਵੈਨ ਪੱਲੜ ਲਾਇਆ। ਸਿਖਰ ਮਾ ਸਿਖਰ ਦੁਪਹਿਰੇ ਨੀ ਕਿਹੜਾ ਗਾਣਾ ਉਹ ਉਹ ਵਾਲਾ ਕੰਮ ਹੋ ਗਿਆ ਦਾ। ਬਾਕੀ ਨਾ ਮਸ਼ੀਨ ਆ ਮੇਰੇ ਗਵਾਂਢੀਆਂ ਦਾ ਚੱਲ ਰਹੀ ਸੀ, ਪੂਰਾ ਚੱਲ ਰਹੀ ਸੀ ਮਸ਼ੀਨ। ਔਰ ਆਪਣਾ ਉਹ ਰਿਹਾ ਸਾਹਮਣੇ ਕੋਠਾ ਬੌਰੇ ਦੇ ਉੱਧਰ ਚਲੀ ਜਾਗੀ। ਇਹ ਲੱਗ ਰਹੀ ਮਸ਼ੀਨ। ਬਈ ਆ ਗਿਆ ਮੈਂ ਤਾਂ ਖੇਤ ਮਾ। ਬਾਕੀ ਕਣਕ ਵੀਰੋ ਪੂਰੀ ਪੱਕ ਗਈ ਦੀ, ਜਮੀ ਨਾ ਬੁਰਾ ਹਾਲ ਹੋ ਗਿਆ ਦਾ। ਜਿਸ ਤਰ੍ਹਾਂ ਨਾ ਬੱਲੀਆਂ ਨਿਊ ਟੱਕ ਟੱਕ ਟੁੱਟ ਰਹੀ ਦੀ ਬਾਈ। ਉਹ ਵੀਡੀਓ ਤੁਹਾਨੂੰ ਪਾ ਦੂੰਗਾ ਅੱਜ ਤੇ ਮੈਂ ਦੋ ਤਿੰਨ ਦਿਨ ਪਹਿਲਾਂ ਆਇਆ ਦਾ, ਪਰ ਨਾ ਆਪਣਾ ਆੜਤੀ ਨਹੀਂ ਆਇਆ ਦਾ ਬਾਈ। ਤੋ ਕਰਕੇ ਚੱਕਰ ਪੜ ਰਿਹਾ ਤਾ, ਕਿਉਂਕਿ ਬੋਲੀ ਸ਼ੁਰੂ ਹੋਈ ਦੀ ਨਹੀਂ ਹੋਣੀ ਕਿ ਬੋਲੀ ਹੋਣੀ ਤੇ ਅੱਠ ਦਸ ਤਰੀਕ ਨੂੰ, ਤੋ ਕਰਕੇ ਸਾਰਾ ਕੰਮ ਉਲਝਿਆ ਪੜਿਆ ਦਾ ਬਾਈ। ਮਸ਼ੀਨ ਵਾਲੇ ਨੂੰ ਕਹਿ ਰਿਹਾ ਵੀ ਥੋੜਾ ਅੱਗੇ ਨੂੰ ਆ ਜਾ ਤਾਂ ਕੋਈ ਚੱਕਰ ਨਹੀਂ ਹੈ, ਉਰੇ ਨੂੰ ਨਾ ਵਾ। ਕਹਿ ਰਿਹਾ ਠੀਕ ਆ। ਬਾਕੀ ਵਢਾਵਾਂ ਬਾਈ ਦੁਪਹਿਰਾ ਪੂਰਾ। ਅੱਜ ਬੰਦਾ ਵੀ ਇਕੱਲਾ ਮੈਂ ਬਾਈ, ਕੋਈ ਹੋਰ ਨਹੀਂ ਹੈ। ਅਲੀ ਵਾਹ ਗਾ ਅਮਨ ਲੈ ਕੇ ਆਵਾਗਾ ਦੂਸਰੀ ਟਰਾਲੀ। ਉਹ ਕਹਿ ਰਿਹਾ ਮੈਨੂੰ ਟਾਈਮ ਲੱਗੇਗਾ। ਮੈਂ ਚੱਲ ਕੋਈ ਨਹੀਂ, ਟਾਈਮ ਗੇਲਾ ਜੀ ਮੈਂ ਜ਼ਿਆਦਾ ਆਵਾਗਾ ਥੋੜਾ ਜਿਹਾ। ਉਸਕੇ ਲਵੇ ਤੇ ਵੱਢਣੀ ਪੜਾਗੀ ਕਣਕ। ਖੰਬੇ ਖੁੰਬੇ ਆ ਨਾ ਮੇਰੇ ਪਾਸ, ਦੋ ਤਿੰਨ ਖੰਬੇ ਆ। ਇਹ ਦੇਖੋ ਆ ਗਈ ਕੰਬਾਈਨ, ਸਕੋਰਪੀਓ ਵੀ ਗੈਲ ਆਈ ਆ। ਬਾਕੀ ਇੱਧਰ ਨਾ ਜ਼ਮੀਨ ਸੇਲ ਕਰੀ ਹੋਈ ਆ, ਤੋ ਕਰਕੇ ਇਹਦੇ ਮੈਂ ਬਣੀ ਹੋਈ ਬਾਈ ਸੜਕਾਂ ਜੀ ਸਿੱਧੀ ਉੱਪਰ ਉੱਪਰ ਆ ਜਾਏ। ਉਹ ਚਲੇ ਗਿਆ ਬਾਈ ਮਸ਼ੀਨ ਲਵਾ ਕੇ। ਲਓ ਬਾਈ ਵੜ ਗਈ ਮਸ਼ੀਨ, ਅੱਜ ਲਾ ਦਿਆ ਕੰਮ ਸ਼ੁਰੂ ਕਰਿਆ ਕਣਕਾਂ ਦਾ। ਅੱਜ ਹਵਾ ਵੀ ਪੂਰੀ ਚੱਲ ਰਹੀ ਹੈ ਬਾਈ ਕੜਾਕੇ ਕੀ। ਬਾਕੀ ਜਿਸ ਤਰ੍ਹਾਂ ਉਹ ਵਿਆਹ ਵਾਲਾ ਗਾਣਾ ਹੋਆ ਬਈ, ਇਸ ਦਿਨ ਦਾ ਵੀ ਕਿਹਨੂੰ ਹੋਣਾ ਚਾਅ ਨਹੀਂ। ਉਹੀ ਫਸਲਾਂ ਵੀ ਬਾਈ ਇਸੀ ਤਰ੍ਹਾਂ ਬਾਈ, ਜ਼ਿਮੀਦਾਰ ਵਾਸਤਾ ਇਸ ਦਿਨ ਕਾ ਵੀ ਬਹੁਤ ਚਾਅ ਹੋਆ ਜ਼ਿਮੀਦਾਰ ਨੂੰ। ਅੱਜ ਜਿਸ ਤਰ੍ਹਾਂ ਕਣਕ ਵੱਢ ਰਹੀ ਆ, ਲੱਗੋ ਚੋ ਹੁਆ, ਐਕਸਾਈਟਮੈਂਟ ਹੁਆ ਯਾਰ, ਕਿਸੇ ਦਾ ਕਰਜ਼ਾ, ਕਿਸੇ ਕੇ ਪੈਸੇ, ਆਮਦਨ, ਸਾਰਾ ਕੁਝ ਹੋਆ। ਦੇਖ ਲੈ ਕਰਤਾਰ ਕੰਬਾਈਨ।
ਬਾਕੀ ਕਣਕ ਨਾ ਬਾਈ ਪੂਰੀ ਪੱਕ ਰਹੀ, ਤੁਹਾਨੂੰ ਮੈਂ ਦਿਖਾਵਾਂ। ਇਹ ਚੀਜ਼ ਚੈੱਕ ਕਰੋ, ਇਹ ਇਹ ਤਾਂ ਛੋਟਾ ਹੈ, ਕਿੰਨੀ ਪੱਕ ਗਈ ਦੀ ਕਣਕ ਬਾਈ। ਚਲੋ ਸਾਰੇ ਦੀ ਉੱਪਰ ਉੱਪਰ ਮਾ ਆ ਜਾਣੀ ਹੈ। ਐਤਕੀ ਨਾ ਬਾਈ ਦੋ ਸਲਾਹਾਂ ਹੋ ਰਹੀਆਂ ਵੀ ਵਾ ਤੂੜੀ ਬਣਵਾਵਾਂ ਜਾਂ ਨਾ ਬਣਵਾਵਾਂ। ਬਣਵਾਵਾਂ ਤਾਂ ਕਿਆ ਹਿਸਾਬ ਤੇ ਬਣਵਾਵਾਂ ਬਾਈ, ਤੂੜੀ ਦਾ ਰੇਟ ਹੈ ਨਹੀਂ। ਜੇ ਪੰਦਰਾਂ ਸੋਲਾਂ ਸੌ ਰੁਪਈਆ ਬਣਵਾਉਣੇ ਵਾਲੇ ਨੇ, ਪੱਚੀ ਸੌ ਰੁਪਏ ਕੀ ਹੋਈ ਵੀ ਕੀ, ਆਪਣੀ ਵੀ ਦਿਹਾੜੀ ਖਰਾਬ, ਬੰਦਿਆਂ ਕੀ ਵੀ ਦਿਹਾੜੀ ਖਰਾਬ, ਫਿਰ ਸਾਲਾ ਕੁਛ ਬਚਦਾ ਨਹੀਂ ਹੈ। ਫਿਰ ਦੇਖਾਂਗੇ ਜਾਂ ਤਾਂ ਕਿਸੇ ਨੂੰ ਸਿੱਧੇ ਫਾਨੇ ਦੇ ਦੇਂਗੇ ਬਾਈ ਨੇ ਵੀ ਆਪਣਾ ਫਾਨੇ ਚੱਕੋ, ਆਪਣਾ ਬਣਵਾ ਲਓ ਬਾਈ, ਆਪਣੀ ਸਾਰੀ ਸਿਰਦਰਦੀ ਆ। ਨਹੀਂ ਫਿਰੀ ਜਾਵਾਂਗੇ ਹਮ ਰੀਪਰ ਵਾਲੇ ਕੇ ਪਿੱਛਾ ਵਾ ਕਰਾਂਗੇ, ਨਹੀਂ ਫਿਰ ਜੇ ਕੋਈ ਹੋਵੇਗਾ ਉਸ ਤਰ੍ਹਾਂ ਵਾਲਾ, ਉਸ ਤਰ੍ਹਾਂ ਕਿਸੇ ਗੱਲ ਢਾਹ ਭੰਨ ਕਰਾਂਗੇ। ਬਾਕੀ ਆਪ ਬਣਵਾ ਕਾ ਕੋਈ ਫਾਇਦਾ ਨਹੀਂ ਬਾਈ, ਆਪ ਤੋਂ ਘਾਟੇ ਵਾਲਾ ਕੰਮ ਆ, ਸਿਰਦਰਦੀ। ਪਹਿਲਾਂ ਰੀਪਰ ਵਾਲੇ ਕੇ ਪਿੱਛਾ ਫਿਰੀ ਜਾਓ, ਫਿਰ ਹੋਰ ਢਾਹ ਭੰਨ ਕਰੀ ਜਾਓ, ਇੰਨਾ ਕੰਮ ਔਖਾ ਹੋ ਜਾਏਗਾ। ਬਾਕੀ ਰੀਪਰ ਵਾਲਾ ਤਾਂ ਹੈ ਹੀ ਆ ਬੰਦਾ, ਚੱਲ ਆਪਣੇ ਵੈਸੇ ਤਾਂ ਅਮਨ ਲੈ ਰਿਹਾ ਰੀਪਰ, ਅਮਨ ਬਣਾ ਦੇਗਾ। ਪਰ ਵੇਚਾਂ ਕਰਾਂਗੇ ਵੀ ਕਿਆ, ਆਪਾਂ ਨੇ ਡੰਗਰ ਰੱਖੇ ਨਹੀਂ ਹੋਏ, ਹੋਰ ਕੋਈ ਲਿੰਦਾ ਨਹੀਂ ਯਾਰ। ਪੱਚੀ ਛੱਬੀ ਸੌ ਨੂੰ ਵੇਚ ਕਾ ਕੋਈ ਮੁੱਲ ਥੋੜੀ ਪੜ ਰਿਹਾ ਯਾਰ ਕਣ ਉਸਕਾ ਤੂੜੀ ਦਾ। ਕਹਾਂ ਪਹਿਲਾਂ ਪੰਜ ਹਜ਼ਾਰ ਨੂੰ ਟਰਾਲੀ ਵਿਕ ਰਹੀ, ਪੰਤਾਲੀ ਸੌ ਨੂੰ। ਕੋਈ ਨਿਊ ਦਾ ਵੀ ਚੱਲ ਪੰਦਰਾਂ ਸੌ ਰੁਪਏ ਉਸਕੇ ਗਏ, ਪੰਜ ਸੌ ਰੁਪਏ ਆਪਣੀ ਤੇਲ ਤੂਲ ਦਿਹਾੜੀ ਗਈ ਬਾਈ, ਹਜ਼ਾਰ ਦੋ ਹਜ਼ਾਰ ਰੁਪਇਆ ਬਚ ਜਾ ਟਰਾਲੀ ਪਿੱਛੇ। ਪਰ ਇਹ ਕਿਆ ਕਰਾਂ ਕਿਆ ਨਾ ਕਰਾਂ ਬਾਈ, ਮੁਸ਼ਕਲ ਆ ਕੰਮ। ਬਾਕੀ ਦੇਖੀ ਜਾਗੀ ਬਾਈ ਕਿ ਬਾਈ ਕਣਕਾਂ ਦਾ ਇਹੋ ਸੁੱਖ ਵੀ ਹੈ ਆ, ਦੁੱਖ ਵੀ ਹੈ ਆ, ਵੀ ਬਹੁਤੀ ਟਰਾਲੀਆਂ ਮੰਗਣੇ ਕੀ ਲੋੜ ਨਹੀਂ ਹੈ ਕਿ ਆਪਣਾ ਇੱਕ ਦੋ ਟਰਾਲੀ ਮੈਂ ਸਰ ਜਾਣਾ। ਜੇ ਜੀਰੀ ਹੁੰਦੀ ਸਾਲੀ ਫਿਰੀ ਜਾਂਦੇ ਅੱਧੇ ਮਹੀਨੇ ਇਕੱਠੀ ਟਰਾਲੀਆਂ ਕਰਦੇ ਹੋਏ ਹੈਂ ਯਾਰ। ਪਰ ਦੁੱਖ ਉਹ ਆ ਬਾਈ, ਉਹ ਨਿਕੜਦੀ ਘੱਟ ਨਿਕੜਾ ਨਿਕੜਾ ਵੀ ਘੱਟ ਵਾ ਕਣਕ ਯਾਰ। ਸਿਰ ਪੈਰ ਦਾ ਫਿਰ ਜੀਰੀ ਉਹ ਕਰਾ ਢਾਹ ਭੰਨ ਬੰਦੇ ਕੀ ਇੱਛਾ ਪੂਰੀ ਹੈਂ। ਕਣਕ ਮਾ ਤਾਂ ਬਸ ਉਹੀ ਸੌਣ ਸਾਮਣ ਕਰਨਾ ਬੜਾ ਮਜਬੂਰੀ ਹੋਆ ਇੱਕ ਬਸ, ਹੋਰ ਕੁਛ ਨਹੀਂ ਬਾਈ। ਬਾਕੀ ਜੇ ਵਧੀਆ ਨਿਕੜਿਆ ਫਿਰ ਤਾਂ ਕਰੋ ਦੇ ਘਰ ਪੂਰੇ।
ਬਾਕੀ ਐਤਕਾਂ ਫਸਲਾਂ ਠੀਕ ਖੜੀਆਂ, ਬਾਕੀ ਤੁਲ ਕਾ ਪਤਾ ਲਗਾ ਕਿਆ ਹਿਸਾਬ ਕਿਤਾਬ ਬਣਾਗਾ ਬਾਈ। ਮੈਂ ਕੱਲ ਹੀ ਇੱਕ ਰੀਲ ਪਾਈ ਤੀ ਬਾਈ ਇੰਸਟਾਗ੍ਰਾਮ ਪਾ ਵੀ ਪਹਿਲਾਂ ਟਾਈਮ ਕੁਝ ਹੋਰ ਦਾ, ਹੜੰਬੇ ਲੱਗੇ ਕਰਾਂ ਤੇ ਸਾਲਾ ਸਾਰਾ ਸਾਰਾ ਦਿਨ ਕਿਉਂ ਢਾਂਜ ਵਾਲੀ ਟਰਾਲੀਆਂ ਹੋਏ ਕਰਾਂ ਦੀ, ਉਹ ਪਿੱਛਾ ਲੱਗੇ ਕਰਾਂ ਦੇ ਹੜੰਬੇ ਡਾਲੇ ਪਾ, ਫਿਰ ਉਹਨੂੰ ਕਸੀਆਂ ਗੈਲ ਖਿੱਚੇ ਕਰਾਂ ਦੇ। ਉਹ ਰੀਲ ਬਹੁਤ ਬਾਈਆਂ ਨੇ ਮੈਂ ਬਹੁਤ ਅੱਛੇ ਕਮੈਂਟ ਕਰੇ, ਕਰਾ ਬਾਈ ਬਹੁਤ ਇਸ ਤਰ੍ਹਾਂ ਦਾ ਬਾਈ, ਸੱਚੀ ਬਾਤ ਆ ਬਾਈ। ਔਰ ਅੱਜ ਦੇਖ ਲੈ ਮੈਂ ਇਕੱਲਾ ਜਾਣਾ ਸਿਰਫ, ਦੇਖ ਲਓ ਖੇਤ ਮਾ ਟਰਾਲੇ ਕਾ ਆਇਆ ਹੋਇਆ, ਵਢਵਾ ਰਿਹਾ, ਮਸ਼ੀਨ ਚੱਲ ਰਹੀ ਆ, ਕੋਈ ਚੱਕਰ ਨਹੀਂ ਬਾਈ। ਕਹਾਂ ਗਈ ਮਸ਼ੀਨ ਮੇਰੀ? ਉਹ ਰਹੀ ਬਾਈ। ਤੋ ਅੱਜ ਕੁਝ ਹੋਰ ਆ ਟਾਈਮ, ਜਦ ਸਾਲੇ ਮਤਲਬ ਦਸ ਭਈਏ ਦੋ ਹੜੰਬੇ ਪਾ ਬਾਈ, ਦੋ ਚਾਰ ਬੰਦੇ ਟਰੈਕਟਰ ਵਾਲੇ ਵੀ ਹੋਏ ਕਰਾਂ ਦੇ ਇੱਧਰ ਉੱਧਰ, ਕੋਈ ਪੰਦਰਾਂ ਵੀਹ ਬੰਦੇ ਚੱਲ ਚਾਲ ਚਲੇ ਕਰਾਂ ਦੇ ਜਦ ਹੜੰਬੇ ਵਾਲੇ ਹੋਏ ਕਰਨ ਦੇ। ਇਹ ਅੱਜ ਮੈਂ ਆ, ਇੱਕ ਡਰਾਈਵਰ ਵੀਰ ਆ, ਦੇਖ ਲੈ ਉਸ ਵਾਲਾ ਕਮੈਨ ਵਾਲਾ, ਦੋ ਬੰਦੇ ਕਣਕ ਵੱਢ ਰਹੇ ਆ, ਕੋਈ ਟੈਨਸ਼ਨ ਨਹੀਂ, ਵੱਢ ਕੇ ਘਰਾਂ ਚਲੇ ਜਾਣਾ। ਨਹੀਂ ਪਹਿਲਾਂ ਬਾਈ ਜੂਣੇ ਕਰਦੇ ਮਰਜੇ ਕਰਾਂ ਦੇ, ਫਿਰ ਲੇਬਰ ਬੰਦ ਨਵਾਏ ਕਰਾਂ ਦੇ, ਲੇਬਰ ਲੱਗੇ ਕਰਾਂ ਦੀ, ਆਪਣੇ ਪਿੰਡ ਕੇ ਵੱਢੇ ਕਰਾਂ ਦੇ ਬਾਈ, ਦਸ ਦਸ ਬੰਦੇ ਕਿੱਲਾ ਕਿੱਲਾ ਵੱਢਣਾ, ਪੰਜ ਪੰਜ ਬੰਦੇ ਅਲੱਗ ਅਲੱਗ ਬੰਦਿਆਂ ਨੇ, ਫੇਰ ਭਾਰ ਬੰਧਣੇ, ਫੇਰ ਸੁਕਾਣੇ, ਭਾਰ ਅਦਲਾ ਬਦਲੇ, ਕਈ ਵਾਰੀ ਬਰਸਾਤ ਆ ਜਾਣੀ ਜਾਂ ਫਿਰ ਹੜੰਬਾ ਆਣਾ, ਫਿਰ ਭਈਆਂ ਨੇ ਲੱਗਣਾ, ਫਿਰ ਤੂੜੀ ਕੱਢਣੀ, ਕਿੰਨਾ ਕੰਮ ਹੋਇਆ ਕਰਦਾ ਸੀ। ਤਾਂ ਕੰਮੇ ਕੁਝ ਨਹੀਂ ਰਹਿ ਗਿਆ, ਇਕੱਲਾ ਬੰਦਾ ਆਰਾਮ ਤੇ ਕਣਕ ਵਢਾ ਰਿਹਾ, ਕੋਈ ਚੱਕਰ ਨਹੀਂ ਬਾਈ। ਟਾਈਮ ਵਕਤ ਗੈਲ ਸਭ ਕੁਝ ਬਦਲ ਜਾ ਬਾਈ। ਓਏ ਹੋਏ, ਅਮਨ ਵੀ ਨਹੀਂ ਆਇਆ। ਅਮਨ ਨੂੰ ਗਿਆ ਤਾਂ ਮੈਂ ਇੱਕ ਦੋ ਚਾਹ ਲਿਆਈਏ ਘਰਾਂ ਦੇ, ਔਰ ਇੱਕ ਪਾਣੀ ਲਿਆ ਠੰਡਾ ਜਿਹਾ ਯਾਰ, ਕਹਿ ਲਿਆ ਰਿਹਾ। ਹਾਂ ਠੀਕ ਆ। ਬਾਕੀ ਐਨ ਪੂਰੀ ਨਾ ਆਪਾਂ ਨੇ ਪਾਣੀ ਲਾਇਆ ਦਾ, ਤੂੜੀ ਬੜੀ ਵਧੀਆ ਬਣ ਗਈ ਐਨ ਬਿਲਕੁਲ ਪੀਲੇ ਰੰਗ ਕੀ, ਸ਼ਾਨਦਾਰ। ਇਹ ਦੇਖੋ ਪਰ ਤੂੜੀ ਦਾ ਸਾਲੀ ਦਾ ਮੁੱਲੋਂ ਨਹੀਂ ਬਣਾਵਾਂ ਕਿਸ ਤਰ੍ਹਾਂ, ਇਹ ਡਰ ਹੋ ਰਿਹਾ ਬਾਈ, ਬੜਾ ਪੰਗਾ ਹੋ ਗਿਆ। ਬਾਕੀ ਨਾ ਇੱਕ ਤਾਰਾਂ ਇਸ ਖੇਤ ਮਾ ਨਾ ਯਾਰ ਉੱਪਰ, ਇਸ ਖੇਤ ਮਾ ਵੀ ਇਹ ਦੇਖੋ ਸਾਹਮਣੇ ਟਰਾਂਸਫਾਰਮ ਵਾਲੀ ਤਾਰਾਂ ਜਾਂ ਆ, ਇਹ ਇਸੀ ਕਰਕੇ ਛੋੜਿਆ, ਉੱਧਰ ਤੇ ਵੱਢਾਂਗੇ। ਉਹ ਖੇਤ ਮਾ ਵੀ ਉਹਦੀ ਲੰਬੀ ਲਾਈਨ ਪਾਈ ਆ, ਪਰ ਆ ਕੇਬਲ ਵਾਲੀ ਤਾਰਾਂ ਯਾਰ ਉੱਪਰ ਤਾਂ ਇਹੀ ਆ ਉਹ ਜਾਂ ਮੈਂ ਉੱਪਰ ਆ, ਕੇਬਲ ਵਾਲੀ ਤਾਰਾਂ ਨਹੀਂ ਆ। ਮੈਂ ਨਾ ਕਦੇ ਵੀ ਯਾਰ ਸਿੰਗਲ ਟਾਇਰ ਟਰਾਲੀ ਜੋੜ ਕਾ ਖੁਸ਼ ਨਹੀਂ ਆ। ਸਿੰਗਲ ਟਾਇਰ ਟਰਾਲੀ ਜੋੜ ਲੈਣਾ, ਡੋਲਾਂ ਤੇ ਬੜੀ ਬਚਾ ਕੇ ਰੱਖਣੀ ਬੜਾ, ਪਲਟਣੇ ਤੇ ਬੜਾ ਡਰ ਲਗਾ। ਇਹ ਤਾਂ ਹੋਰ ਨਾ ਮਾਰ ਦਿਆ, ਨਹੀਂ ਕਹਾਂ ਸਿੱਧਾ ਲੰਘ ਜਾਣੀ ਦੀਪ, ਪਰ ਉਹ ਖਾਲ ਕਰਕਾ ਫਿਰ ਆ ਫਸ ਜਾਗੀ ਸਾਲੀ ਵਿੱਚ ਮਾ। ਡਬਲ ਟਾਇਰੀ ਨਹੀਂ ਹੋਆ, ਟੇਢੀ ਕਰਕੇ ਜਿਸ ਤਰ੍ਹਾਂ ਮਰਜ਼ੀ ਚੜਾ ਲੈ, ਇਹਨੂੰ ਸਿੱਧੀ ਚੜਾਉਣਾ ਬੜਾ ਡਰ ਲਗਾ ਪਲਟਣੇ ਜਾ ਕਦੀ ਭੈਣ ਬੇਇੱਜ਼ਤੀ ਹੋ ਜਾ। ਆਲਾ ਕਹਦੇ ਉਹ ਵੀਡੀਓ ਬਣਾਵਾ ਜਲ ਜਾਏ ਡਰਾਈਵਰ ਹੈ, ਉਹ ਪੰਗਾ ਵੀ ਤਾਂ ਹੋ ਜਾ। ਬਿਲਕੁਲ ਘੱਟ ਜਾ ਮੋੜਨਾ ਬੜਾ ਇਹਨੂੰ, ਕਰ ਤਾਂ ਇਹਨੂੰ ਵੀ ਟੇਢੀ ਲੈ ਆ, ਬੰਨੇ ਡਰ ਲਗਾ ਉਹੀ ਟੇਢੀ ਨਾ ਹੋ ਜਾ। ਟਰਾਲੀ ਕੇ ਟਾਇਰ ਮਾ ਭੈਣ ਚੋਦਾ ਵਾ ਕਰਤਾ, ਦੱਸ ਕਿਆ ਕਰਾਂ, ਟੇਢੀ ਹੋ ਰਹੀ ਹੈ ਟਰਾਲੀ, ਉਸੀ ਆ ਪਾਣੀ ਬੜਾ ਕੀ ਕਣਕ ਅੱਡੀ ਤੱਕ ਤਾਂ ਬਹੁ ਜਾਗਾ
ਗਿਰਨੀ ਕਿੱਥੇ ਦਾ?
ਪੂਰੀ ਗੇਰਨੀ ਬੈਰੀਅਰ ਬਾ। ਲੋ ਭਾਈ ਅਮਨ ਵੀ ਆ ਗਿਆ ਟਰੈਕਟਰ ਲੈ ਕੇ, ਚਾਹ ਪੀਣ ਲੱਗ ਰਹੇ ਆ। ਬਾਕੀ John Deere ਦਾ ਵੇਟ ਬੂਟ ਉਤਾਰ ਦਿਆ ਅਮਨ ਨੇ ਸਾਰਾ, ਕਿਉਂਕਿ ਨਾ ਇਹ ਵੀ ਰੀਪਰ ਮੈਂ ਚਲਾਣਾ ਬਾਈ, ਪਤਾ ਨਹੀਂ ਉਹ ਚਲਾਵਾਂਗੇ ਜਾਂ ਇਸ ਵਾਰ ਛੱਤੀ ਸੌ ਦੋ ਆ ਉਹ ਚਲਾਵਾਂਗੇ। ਇਹਨੂੰ ਟਰਾਲੀਆਂ ਉਹ ਰੱਖ ਲੈਂਗੇ ਜਾਂ ਉਸ ਨੂੰ ਟਰਾਲੀਆਂ ਮੈਂ ਰੱਖ ਲੈਂਗੇ, ਜਿਹੜਾ ਵੀ ਰੱਖਣਾ ਹੋਵੇ ਇਸਕੀ ਮਰਜ਼ੀ ਹੈ ਬਾਈ। ਔਰ ਉਸ ਟਰਾਲੀਆਂ ਪੈਂਚਰ ਹੋ ਰਿਹਾ ਪਹਿਲੀ, ਦੇਖੋ ਕਿਆ ਬਣਾ ਉਸਕਾ ਵੀ, ਚਲੀ ਜਾਗੀ ਵੈਸੇ ਮੰਡੀ ਤੱਕ ਉਹ। ਬਾਕੀ ਬਾਈ ਡੈਡੀ ਨੇ ਭੇਜਿਆ ਮੰਡੀ ਮਾ, ਆਪਣਾ ਨਾ ਉਰੀ ਆ ਮੰਡੀ ਮਾਤਾ ਮੈਂ ਇੱਕ ਵਾਰੀ ਦੇਖਿਆ ਉਹ ਜਗ੍ਹਾ ਹੈ ਕਿ ਨਹੀਂ, ਨਹੀਂ ਤਾਂ ਫਿਰ ਸਵੇਰੇ ਹੀ ਦੇਖੀ ਜਾਗੀ, ਜਾਂ ਫਿਰ ਜੇ ਰਾਤ ਨੂੰ ਟਾਈਮ ਲੱਗਿਆ ਰਾਤ ਨੂੰ ਹੋ ਜਾਗੀ। ਕਿਉਂਕਿ ਨਾ ਕਣਕ ਅੱਜ ਕੱਲ੍ਹ ਨਾ ਜਿਸ ਤਰ੍ਹਾਂ ਜੀਰੀ ਸੁਕਾਉਣ ਲੱਗੇ, ਕਣਕ ਵੀ ਥੋੜ੍ਹੀ ਜਿਹੀ ਸੁਕਾਵਾਂ ਹੈ, ਮੋਇਸਚਰ ਦਾ ਫਰਕ ਬੜਾ। ਵੈਸੇ ਤਾਂ ਪੱਕ ਰਹੀ ਆ, ਪਰ ਯਾਰ ਫਿਰ ਵੀ ਨਾ ਦੋ ਤਿੰਨ ਘੰਟੇ ਕੀ ਧੁੱਪ ਲਵਾ ਮੰਨ ਦਿਨ ਕੀ, तो ਮਾਂ ਜੇ ਧੁੱਪ ਧੱਪ ਲਵਾਣੀ ਹੋਈ ਉਹ ਜਗ੍ਹਾ ਹੋਵਾਗੀ ਤਾਂ ਹੀ ਫਾਇਦਾ, ਜੇ ਅੱਜ ਗੇਰ ਦੇਂਗੇ ਤਾਂ ਸਵੇਰੇ ਕੱਲ੍ਹ ਨੂੰ ਹੋ ਜਾਏਗੀ। ਪੂਰਾ ਕਹਿੰਦਾ ਨਾ ਆਪਣੇ ਤੋਂ ਨੇੜਾ ਹੋ ਗਿਆ, ਕਹਿੰਦੇ ਚੋਰੀ ਠੱਗੀ ਨਹੀਂ ਹੈ ਉਰਾ, ਉਹ ਫਾਇਦਾ ਬਾਈ। ਨਹੀਂ ਬੜੀ ਬੜੀ ਮੰਡੀਆਂ ਵਾ ਰਾਤਾਂ ਨੂੰ ਬੈਠਣਾ ਵਾ ਕਰਨਾ ਸਾਰਾ ਕੁਛ ਵਾ। ਇਹ ਜੀਰੀ ਮਾ ਆਪਾਂ ਨੇ ਤਿੰਨ ਚਾਰ ਦਿਨ ਗੇਰ ਕੇ ਰੱਖੀ ਉਰਾ ਜੀਰੀ, ਕੋਈ ਰਾਤ ਨੂੰ ਗਏ ਨਹੀਂ, ਕੋਈ ਕੁਛ ਨਹੀਂ ਬਾਈ, ਇੱਕ ਪਰਸੈਂਟ ਵੀ ਕੋਈ ਚੋਰੀ ਦਾ ਖਤਰਾ ਨਹੀਂ, ਕੋਈ ਕੁਛ ਨਹੀਂ ਦਾ ਬਾਈ। ਬਾਕੀ ਉਹ ਹੋ ਰਿਹਾ ਪੈਂਚਰ ਯਾਰ, ਇਸਮਾ ਪੈਂਚਰ ਆ, ਪਤਾ ਨਹੀਂ ਹਵਾ ਹੀ ਘੱਟ ਆ ਬਾਈ, ਹਵਾ ਪਵਾ ਲੈਂਗੇ, ਚਲੋ ਦੇਖੀ ਜਾਗੀ। ਆਮਨਾ ਵੀ ਲੈ ਕੇ ਆ ਜਾ ਇਹਨੇ ਟਰਾਲੀ।
ਨਟ ਚੱਕੇ ਨਟ। ਓਹੋ, ਗਰਮੀ ਬਹੁਤ ਹੋ ਰਹੀ ਯਾਰ। ਟਰਾਲੀ ਵੀ ਹੌਲੀ ਹੌਲੀ ਲੈ ਕੇ ਜਾਣੀ ਪੜ ਰਹੀ ਆ। ਇੱਕ ਤਾਂ ਸਿੰਗਲ ਟਾਇਰੀ, ਉੱਪਰ ਤੇ ਵਾਲੀ ਮਾ ਹਵਾ ਘੱਟ, ਉਹ ਕੰਮ ਹੋਇਆ। ਇੱਕ ਤਾਂ ਗੰਜੀ ਦੀ, ਇੱਕ ਉੱਪਰ ਤੇ ਹੌਲੇ ਪੜਨ ਲੱਗੇ। ਚਲੋ ਦੇਖੀ ਜਾਗੀ ਕਿਆ ਬਣਾਗਾ, ਮਾਲਕ ਮਿਹਰ ਰੱਖਾ ਬਾਈ। ਮਿੱਤਰੋ, ਮੰਡੀ ਕਾ ਨਾ ਹਾਲੇ ਪਤਾ ਨਹੀਂ ਲੱਗ ਰਿਹਾ ਹੈ ਵੀ ਸ਼ਾਮ ਹੋ ਗਈ ਦੀ, ਕੱਲ੍ਹ ਨੂੰ ਲੈ ਜਾਵਾਂਗੇ ਕਣਕ ਸਵੇਰੀ, ਫਿਰ ਦੇਖਾਂਗੇ ਕਿਆ ਬਣਾ ਕਿਆ ਨਹੀਂ ਬਾਈ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ। ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.